ਇਧਰੋਂ ਤਿੰਨ ਇੰਚ।
ਹਾਂਜੀ, ਤਿੰਨ ਇੰਚ ਰੱਖ ਕੇ ਨਾ ਤੇ ਉੱਪਰ ਨੂੰ ਕਾਟ ਮੋਢਾ ਦੇਖੋ ਕਿੰਨਾ ਬਣਦਾ ਖੂੰਜੇ ਤੋਂ ਲਾ ਕੇ ਸਹੀ। ਸਾਢੇ ਨੌ ਦਸ ਇੰਚ ਬਣਦਾ।
ਸਾਢੇ ਨੌ ਕੁ ਬਣਦਾ ਐਂਡ ਤੱਕ।
ਹਾਂ, ਬਹੁਤ ਤਾਂ ਚੱਲ ਪੂਰਾ ਪੂਰਾ ਆ ਜਾਊਗਾ ਨਾ। ਠੀਕ ਹੈ, ਹੁਣ ਇਹਦੇ ਇਹਨੂੰ ਮਿਲਾਓ ਸਾਢੇ ਤਿੰਨ, ਤਿੰਨ ਦਾ ਨਿਸ਼ਾਨ ਲਾ ਕੇ ਉੱਤੋਂ ਲਾਓ ਫਿਟਿੰਗ ਸੱਤ ਦੀ। ਉੱਪਰੋਂ ਇੱਥੋਂ ਰੱਖ ਕੇ ਸਾਢੇ ਸੱਤ ਤੇ ਨਿਸ਼ਾਨ ਲਾ ਲਓ। ਸਾਢੇ ਸੱਤ ਤੇ ਇੱਥੋਂ ਆਪਾਂ ਫਿਟਿੰਗ ਕਰਨੀ ਸੱਤ ਇੰਚ, ਸੱਤ ਹੀ ਸੀ ਨਾ? ਨਹੀਂ, ਛੇ ਇੰਚ ਸੀ। ਛੇ ਤੇ ਲਗਾ ਲਓ ਤੇ ਇਹਦੇ ਵਿੱਚ ਆਪਾਂ ਡੇਢ ਇੰਚ ਵਿੱਚ ਛੱਡ ਲਓ। ਇੱਥੇ ਡੇਢ ਤੇ ਨਿਸ਼ਾਨ ਲਾ ਲਓ। ਹਾਂਜੀ, ਤਿੰਨ ਇੰਚ ਜਿਹੜਾ ਪਰਲਾ ਹੈ ਨਾ, ਇੱਥੋਂ ਲਿਆ ਕੇ ਤੇ ਇਹਦੇ ਨਾਲ ਮਿਲਾ ਲਓ ਗਲਾਈ ਜੀ ਜੀ ਉਵੇਂ।
ਹਾਂਜੀ। ਐਂ?
ਐਂਚੀ ਟੇਪ ਦੀ ਲੋੜ ਹੀ ਨਹੀਂ। ਉਰਲੇ ਨਾਲ, ਉਰਲੇ ਨਾਲ।
ਇਹਦੇ ਨਾਲ?
ਹਾਂਜੀ, ਇਹ ਤਾਂ ਆਪਣੀ ਸੀਨ ਵਾਲਾ ਨਾ।
ਹਾਂਜੀ ਹਾਂ।
ਹਾਂ, ਇਹਦੇ ਨਾਲ ਮਿਲਾ ਲਓ। ਫਿਰ ਆਪਣਾ ਮੂਹਰੇ ਫਿਟਿੰਗ ਵਾਲੇ ਨਾਲ।
ਇੱਧਰ ਨਾ?
ਹਾਂਜੀ, ਇਹਦੇ ਨਾਲ ਇੱਥੋਂ ਲਿਆ ਕੇ
ਇੱਥੇ ਨਾ?
ਉੱਪਰ ਉੱਪਰ ਆ ਜਿਹੜੀ ਫਿਟਿੰਗ ਸਾਢੇ ਛੇ ਤੇ ਲਾਈ।
ਇਹ ਕੱਟਣਾ ਹੀ ਆ ਆਪਾਂ?
ਹਾਂਜੀ, ਇਹ ਕੱਟਣ ਵਾਲਾ, ਕਿਉਂਕਿ ਇਹਦੀ ਬਾਂਹ ਮੂਹਰੋਂ ਖੁੱਲੀ ਨਹੀਂ ਨਾ, ਪੰਜ ਇੰਚੀ ਮੂਹਰੋਂ ਰੱਖਣੀ ਆਪਾਂ।
ਹਾਂਜੀ।
ਉੱਪਰੋਂ ਗਲਾਈ ਕਰੋ, ਉੱਪਰੋਂ ਲਾਓ ਡੇਢ ਇੰਚ ਦਾ ਨਿਸ਼ਾਨ।
ਇੱਧਰੋਂ?
ਹਾਂਜੀ, ਡੇਢ ਇੰਚ ਲੰਬਾ ਇੱਦਾਂ ਲਾ ਲੈਣਾ ਨਿਸ਼ਾਨ ਪਰਲੇ ਪਾਸੇ ਇੱਥੇ। ਠੀਕ ਹੈ, ਹੁਣ ਆਪਾਂ ਤਿੰਨ ਇੰਚ ਤੋਂ ਇਹਦੇ ਨਾਲ ਮਿਲਾ ਦੇਣੀ ਗਲਾਈ 'ਚ ਲਿਆ ਕੇ।
ਐਂ ਜੀ?
ਹਾਂਜੀ, ਠੀਕ ਹੈ। ਇਹ ਹੁਣ ਆਪਣੀ ਬਾਂਹ ਦੀ ਜਿਹੜੀ ਕਾਟ ਪੈਣੀ ਹੈ, ਇੱਦਾਂ ਪੈਣੀ ਹੈ। ਠੀਕ ਹੈ, ਹੁਣ ਇਹਨੂੰ ਇੱਥੋਂ ਕੱਟ ਕਰ ਲਓ ਮੂਹਰੋਂ।
ਹਾਂਜੀ। ਇੱਧਰੋਂ?
ਇੱਧਰੋਂ ਮੂਹਰੋਂ ਲਾ ਲਓ ਨਾ, ਪਹਿਲਾਂ ਮੂਹਰੋਂ ਲਾ ਕੇ ਕੱਪੜਾ ਅਲੱਗ ਕਰ ਲਓ ਬਾਂਹ ਦਾ। ਤੇ ਹੁਣ ਆਪਾਂ ਆਹ ਵਾਲੀ ਕਾਟ ਪਾ ਦਿਓ ਤੇ ਫਿਰ ਉੱਤੋਂ ਆਪਣੀ ਜਿਹੜੀ ਉਹ ਜਿਹੜੀ ਪਰਲੀ ਕਾਟ ਉਹ ਪਾਉਣੀ ਹੈ ਜਿਹੜੀ। ਤੇ ਆਪਣੇ ਸਟੂਡੈਂਟ ਇਹ ਜਿਹੜੇ ਕੱਟਣ ਲੱਗੇ ਅੱਜ ਬਾਂਹ ਦੀ ਕਟਿੰਗ ਕਰਨ ਲੱਗੇ, ਬਾਂਹ ਦੀ ਕਾਟ ਪਾਉਣ ਲੱਗੇ ਆ। Very good, very good. ਕੈਂਚੀ ਤੁਹਾਡੀ ਆਪਦੀ ਜਿਹੜੀ ਉਹ ਹੱਥ ਲੱਗੀ ਉਹ ਨਾਲ ਕੱਟਣਾ, ਉਹਦੇ ਨਾਲ ਕੱਟ ਲਿਆ ਕਰੋ।
ਹਾਂਜੀ।
ਕਈ ਵਾਰ ਆਪਾਂ ਤੋਂ ਚੱਲਦੀ ਨਾ ਇਹ। ਇਸ ਤੋਂ ਬਾਅਦ ਆਪਾਂ ਕੱਟਾਂਗੇ ਪਲਾਜ਼ੋ।